ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਣਾ ਗੀਤ ਹੈ ਇੱਕ ਬਾਬਲ ਨੂੰ ਧੀ ਦੀ ਪੁਕਾਰ। ਉਮੀਦ ਹੈ ਤੁਹਾਨੂੰ ਪਸੰਦ ਆਏਗਾ।
ਕੀ ਹੋਇਆ ਧੀ ਜੰਮੀ, ਕੀ ਹੋਇਆ ਧੀ ਜੰਮੀ, ਉੱਚਾ ਵੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਨੀਵੀਂ ਕਾਤੋਂ ਪਾਈਆ, ਨੀਵੀਂ ਕਾਤੋਂ ਪਾਈਆ, ਨੀਵੀਂ ਕਾਤੋਂ ਪਾਈਆ, ਉੱਚਾ ਵੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਚੁੰਨੀ ਨਾ ਤੂੰ ਦੇਈਂ, ਚੁੰਨੀ ਨਾ ਤੂੰ ਦੇਵੀਂ, ਚੁੰਨੀ ਨਾ ਤੂੰ ਦੇਵੀਂ, ਨਾਹੀ ਖੇਸ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਵਿੱਦਿਆ ਪੜਾ ਕੇ ਤੋਰੋ, ਵਿੱਦਿਆ ਪੜਾ ਕੇ ਤੋਰੋ, ਦੇਈ ਸੰਦੇਸ਼ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਰੰਗਲਾ ਤੇਰਾ ਵਸਦਾ ਰਹੇ ਦੇਸ਼ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਨੀਵੀਂ ਕਾਤੋਂ ਪਾਈਐ, ਨੀਵੀਂ ਕਾਤੋਂ ਪਾਈਐ, ਨੀਵੀਂ ਕਾਤੋਂ ਪਾਈਐ, ਉੱਚਾ ਵੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ। ਧੁਰੋਂ ਲਖਾ ਕੇ ਲਿਆਈਆਂ ਧੀਆਂ ਲੇਖ ਬਾਬਲਾ ਵੇ।